It's your bolly holly baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਅੱਜ ਮੈਂ ਤੁਹਾਡੇ ਲਈ ਹੈਲਥ ਨਾਲ ਰਿਲੇਟਡ ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਪੱਚੀ ਤੋਂ ਛੱਬੀ ਸਾਲ ਦੀ ਉਮਰ ਵਿੱਚ ਹੀ ਜਿਹੜੇ ਨੌਜਵਾਨ ਆ ਉਹਨਾਂ ਦੇ ਵਾਲ ਝੜਨੇ ਸਟਾਰਟ ਹੋ ਜਾਂਦੇ ਆ, ਉਹਨਾਂ ਦੇ ਗੰਜ ਪੈਣ ਲੱਗ ਪੈਂਦੀ ਆ, ਜਿਸ ਕਰਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪੈਂਦੇ ਆ। ਸੋ ਦੋਸਤੋ, ਆਪਾਂ ਅੱਜ ਦੀ ਵੀਡੀਓ ਵਿੱਚ ਵਾਲ ਝੜਨ ਦੇ ਜਿਹੜੇ ਮੁੱਖ ਪੰਜ ਕਾਰਨ ਆ ਉਹਨਾਂ ਦੀ ਗੱਲ ਕਰਾਂਗੇ ਤੇ ਇਸ ਦੇ ਨਾਲ ਇਹ ਵੀ ਗੱਲ ਕਰਾਂਗੇ ਕਿ ਉਹ ਕਿਹੜੀਆਂ ਗਲਤੀਆਂ ਜਿਨ੍ਹਾਂ ਕਰਕੇ ਸਾਡੇ ਵਾਲ ਝੜਦੇ ਆ। ਸੋ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਾਰਨ ਨੰਬਰ ਇੱਕ ਦੀ, ਜਿਸ ਕਰਕੇ ਸਾਡੇ ਵਾਲ ਝੜਦੇ ਆ। ਤਾਂ ਦੋਸਤੋ, ਆਪਾਂ ਜਿਵੇਂ ਜਾਣਦੇ ਹਾਂ ਕਿ ਅੱਜ ਕੱਲ੍ਹ ਸਰਦੀਆਂ ਦਾ ਮੌਸਮ ਆ ਤੇ ਹਰ ਕੋਈ ਬੰਦਾ ਜਿਹੜਾ ਹੈਗਾ ਉਹ ਗਰਮ ਪਾਣੀ ਨਾਲ ਨਹਾਉਣਾ ਪਸੰਦ ਕਰਦਾ। ਸੋ ਜੋ ਅਸੀਂ ਗਰਮ ਪਾਣੀ ਨਾਲ ਨਹਾਉਣੇ ਆ ਉਹ ਵੀ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ, ਕਿਉਂਕਿ ਜਿਹੜਾ ਅਸੀਂ ਡਾਇਰੈਕਟ ਗਰਮ ਪਾਣੀ ਸਾਡੇ ਸਿਰ ਵਿੱਚ ਪਾਉਣੇ ਆ, ਵਾਲਾਂ ਵਿੱਚ ਪਾਉਣੇ ਆ, ਇਸ ਨਾਲ ਸਾਡੇ ਜਿਹੜੇ ਵਾਲ ਆ ਡਰਾਈ ਹੋ ਜਾਂਦੇ ਆ ਤੇ ਜਿਸ ਨਾਲ ਸਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਸਾਡੇ ਵਾਲਾਂ ਦਾ ਨੈਚੁਰਲ ਜਿਹੜਾ ਆਇਲ ਹੁੰਦਾ, ਤੇਲ ਹੁੰਦਾ, ਉਹ ਨਿਕਲ ਜਾਂਦਾ ਤੇ ਜਦੋਂ ਵਾਲਾਂ ਦਾ ਨੈਚੁਰਲ ਤੇਲ ਨਿਕਲਣਾ ਸਟਾਰਟ ਹੋ ਜਾਂਦਾ ਤੇ ਸਾਡੇ ਵਾਲ ਡਰਾਈ ਹੋਣ ਲੱਗ ਜਾਂਦੇ, ਇਸ ਤੋਂ ਬਾਅਦ ਵਾਲ ਆਟੋਮੈਟਿਕਲੀ ਜਿਹੜੇ ਉਹ ਝੜਨੇ ਸ਼ੁਰੂ ਹੋ ਜਾਂਦੇ ਆ। ਸੋ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਕਦੇ ਵੀ ਗਰਮ ਪਾਣੀ ਨੂੰ ਸਿਰ ਵਿੱਚ ਡਾਇਰੈਕਟ ਨਹੀਂ ਪਾਉਣਾ। ਵੈਸੇ ਤਾਂ ਸਾਡੀ ਬਾਡੀ ਲਈ ਗਰਮ ਪਾਣੀ ਨਾਲ ਨਹਾਉਣਾ ਬਹੁਤ ਹੀ ਜ਼ਿਆਦਾ ਹਾਨੀਕਾਰਕ ਆ, ਪਰ ਫਿਰ ਵੀ ਜੇ ਤੁਹਾਨੂੰ ਗਰਮ ਪਾਣੀ ਨਾਲ ਨਹਾਉਣ ਦੀ ਆਦਤ ਆ ਤੁਸੀਂ ਕੋਸੇ ਪਾਣੀ ਨਾਲ ਨਹਾ ਸਕਦੇ ਹੋ। ਤੇ ਕੋਸ਼ਿਸ਼ ਕਰੋ ਕਿ ਜੇ ਤੁਸੀਂ ਥੋੜ੍ਹੇ ਜਿਹੇ ਵੱਧ ਗਰਮ ਪਾਣੀ ਨਾਲ ਵੀ ਨਹਾ ਰਹੇ ਹੋ ਤਾਂ ਉਹ ਸਿੱਧਾ ਵਾਲਾਂ ਵਿੱਚ ਨਾ ਪਾਓ, ਪਹਿਲਾਂ ਆਪਣੀ ਬਾਡੀ ਤੇ ਪਾਓ। ਜੇ ਤੁਸੀਂ ਇਸ ਗੱਲ ਦਾ ਧਿਆਨ ਰੱਖਦੇ ਹੋ ਤਾਂ ਤੁਸੀਂ ਆਪਣੇ ਵਾਲ ਝੜਨ ਦੀ ਪ੍ਰੋਬਲਮ ਨੂੰ ਜਿਹੜੇ ਹੱਲ ਕਰ ਸਕਦੇ ਆ, ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਦੇ ਆ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਵਾਲ ਝੜਨ ਦੇ ਕਾਰਨ ਨੰਬਰ ਦੋ ਦੀ। ਤਾਂ ਦੋਸਤੋ, ਕਾਰਨ ਨੰਬਰ ਦੋ ਹੈ ਕਿ ਬਹੁਤ ਸਾਰੇ ਲੋਕ ਕੀ ਕਰਦੇ, ਜਦੋਂ ਉਹਨਾਂ ਦੇ ਵਾਲ ਗਿੱਲੇ ਹੁੰਦੇ ਆ ਤਾਂ ਉਹ ਡਰਾਇਰ ਨਾਲ ਸੁਕਾਉਣਾ ਸ਼ੁਰੂ ਕਰ ਦਿੰਦੇ ਆ। ਜਿਹੜੇ ਡਰਾਇਰ ਆ ਉਸ ਵਿੱਚੋਂ ਬਹੁਤ ਹੀ ਗਰਮ ਜਿਹੜੀ ਹਵਾ ਨਿਕਲਦੀ ਆ, ਬਹੁਤ ਗਰਮ ਹਵਾ ਨਾਲ ਕੀ ਹੁੰਦਾ, ਸਾਡੇ ਵਾਲ ਤਾਂ ਡਰਾਈ ਹੁੰਦੇ ਆ, ਨੈਚੁਰਲ ਆਇਲ ਵੀ ਉਹਦੇ ਵਿੱਚੋਂ ਖਤਮ ਹੋ ਜਾਂਦਾ, ਜੜ੍ਹਾਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਵਾਲਾਂ ਦੀਆਂ ਤੇ ਜਿਹੜਾ ਇੱਕ ਪ੍ਰੋਟੀਨ ਹੁੰਦਾ ਜਿਹੜੇ ਵਾਲਾਂ ਨੂੰ ਸਟਰੋਂਗ ਬਣਾਉਂਦਾ ਉਹ ਵੀ ਉਸ ਨਾਲ ਡਿਸਟਰਾਈ ਹੋਣਾ ਸ਼ੁਰੂ ਹੋ ਜਾਂਦਾ, ਜਿਸ ਕਾਰਨ ਸਾਡੇ ਵਾਲ ਆਖਰ ਨੂੰ ਝੜਨੇ ਸ਼ੁਰੂ ਹੋ ਜਾਂਦੇ ਆ। ਤੇ ਜਿਹੜੇ ਲੋਕ ਲਗਾਤਾਰ ਡਰਾਇਰ ਦਾ ਯੂਜ਼ ਕਰਦੇ ਰਹਿੰਦੇ ਆ ਉਹਨਾਂ ਦੇ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਗੰਜ ਪੈਣ ਲੱਗ ਪੈਂਦੀ ਆ। ਸੋ ਹਮੇਸ਼ਾ ਕੋਸ਼ਿਸ਼ ਇਹੀ ਕਰੋ ਕਿ ਕਦੇ ਵੀ ਡਰਾਇਰ ਦਾ ਯੂਜ਼ ਨਾ ਕਰੋ, ਕਿਉਂਕਿ ਜੇ ਅਸੀਂ ਡਰਾਇਰ ਦਾ ਯੂਜ਼ ਕਰਾਂਗੇ ਤਾਂ ਸਾਡੇ ਵਾਲ ਜ਼ਰੂਰ ਹੀ ਝੜਨੇ ਸ਼ੁਰੂ ਹੋ ਜਾਣਗੇ। ਤੇ ਦੋਸਤੋ, ਹੁਣ ਆਪਾਂ ਵਾਲ ਝੜਨ ਦੇ ਕਾਰਨ ਨੰਬਰ ਤਿੰਨ ਦੀ ਗੱਲ ਕਰਦੇ ਹਾਂ। ਤਾਂ ਦੋਸਤੋ, ਵਾਲ ਝੜਨ ਦਾ ਕਾਰਨ ਨੰਬਰ ਤਿੰਨ ਇਹ ਆ ਕਿ ਅੱਜ ਕੱਲ੍ਹ ਜਿਵੇਂ ਆਪਾਂ ਦੇਖਦੇ ਹਾਂ ਕਿ ਯੰਗ ਜਨਰੇਸ਼ਨ ਆਪਣੇ ਜਿਹੜੀ ਹੇਅਰ ਸਟਾਈਲ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਸਤ ਰਹਿੰਦੀ ਆ। ਹਰ ਕੋਈ ਆਂਦਾ ਕਿ ਮੈਂ ਆਪਣੇ ਵਾਲਾਂ ਦਾ ਹੇਅਰ ਸਟਾਈਲ ਡਿਫਰੈਂਟ ਬਣਾਵਾਂ, ਤਾਂ ਉਹ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਹੇਅਰ ਪ੍ਰੋਡਕਟਸ ਯੂਜ਼ ਕਰਦੇ ਆ, ਕੋਈ ਜੈਲ ਲਾਉਂਦਾ, ਕੋਈ ਵੈਕਸ ਲਾਉਂਦਾ। ਤਾਂ ਦੋਸਤੋ, ਉਹ ਇਸ ਗੱਲ ਦਾ ਧਿਆਨ ਨਹੀਂ ਰੱਖਦੇ ਕਿ ਜਦੋਂ ਅਸੀਂ ਇਹ ਵੈਕਸ ਲਾਉਣਾ ਜਾਂ ਜੈਲ ਲਾਉਣਾ ਸਾਡੇ ਵਾਲਾਂ ਨੂੰ ਕਿੰਨਾ ਨੁਕਸਾਨ ਪਹੁੰਚਾਉਂਦੀ ਆ। ਤਾਂ ਬਹੁਤ ਸਾਰੇ ਲੋਕ ਜਦੋਂ ਆਪਣੇ ਫਿਰ ਜੈਲ ਜਾਂ ਵੈਕਸ ਲਾਉਣ ਤੋਂ ਬਾਅਦ ਵਾਲ ਧੋਂਦੇ ਆ ਤਾਂ ਬਹੁਤ ਉਹਨਾਂ ਦੇ ਵਾਲ ਝੜਦੇ ਆ। ਕਾਫੀ ਨੌਜਵਾਨ ਤਾਂ ਇਸ ਤਰ੍ਹਾਂ ਦੇ ਵੀ ਜੋ ਜੈਲ ਜਾਂ ਵੈਕਸ ਲਾ ਕੇ ਰਾਤ ਨੂੰ ਉਸੇ ਤਰ੍ਹਾਂ ਹੀ ਸੌਂ ਜਾਂਦੇ ਆ, ਤੇ ਉਹ ਜੈਲ ਜਾਂ ਵੈਕਸ ਉਹਨਾਂ ਦੇ ਵਾਲਾਂ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਆ। ਤੇ ਹੌਲੀ ਹੌਲੀ ਜੋ ਲੋਕ ਰੈਗੂਲਰ ਇਹਨਾਂ ਜੈਲ ਜਾਂ ਵੈਕਸ ਜਾਂ ਹੋਰ ਪ੍ਰੋਡਕਟਾਂ ਦਾ ਯੂਜ਼ ਕਰਦੇ ਰਹਿੰਦੇ ਆ, ਉਹਨਾਂ ਦੇ ਨਾਲ ਉਹਨਾਂ ਦੇ ਵਾਲ ਕਮਜ਼ੋਰ ਹੁੰਦੇ ਰਹਿੰਦੇ ਤੇ ਝੜਨੇ ਸ਼ੁਰੂ ਹੋ ਜਾਂਦੇ ਆ। ਸੋ ਕੋਸ਼ਿਸ਼ ਕਰੋ ਕਿ ਇਸ ਤਰ੍ਹਾਂ ਦੇ ਪ੍ਰੋਡਕਟ ਬਹੁਤ ਘੱਟ ਯੂਜ਼ ਕਰੋ। ਜੇ ਤੁਹਾਨੂੰ ਜ਼ਿਆਦਾ ਹੀ ਕਿਸੇ ਮਜਬੂਰੀ ਵਿੱਚ ਯੂਜ਼ ਵੀ ਕਰਨੇ ਪਏ ਤਾਂ ਕਦੇ ਤੱਕ ਯੂਜ਼ ਕਰੋ, ਬਟ ਰੈਗੂਲਰ ਇਹਨਾਂ ਦਾ ਯੂਜ਼ ਨਾ ਕਰੋ, ਕਿਉਂਕਿ ਇਹ ਤੁਹਾਡੇ ਵਾਲਾਂ ਨੂੰ ਬਿਲਕੁਲ ਝਾੜ ਦੇਣਗੇ। ਦੋਸਤੋ, ਵਾਲ ਝੜਨ ਦਾ ਕਾਰਨ ਨੰਬਰ ਚਾਰ ਆ ਕਿ ਬਹੁਤ ਜ਼ਿਆਦਾ ਟੈਨਸ਼ਨ ਲੈਣਾ ਜਾਂ ਸਟ੍ਰੈਸ ਵਿੱਚ ਰਹਿਣਾ, ਕਿਉਂਕਿ ਅੱਜ ਕੱਲ੍ਹ ਲਾਈਫ ਕੁਛ ਇਸ ਤਰ੍ਹਾਂ ਦੀ ਹੋ ਗਈ ਕਿ ਹਰੇਕ ਬੰਦੇ ਨੂੰ ਕੋਈ ਨਾ ਕੋਈ ਟੈਨਸ਼ਨ ਰਹਿੰਦੀ ਆ। ਤਾਂ ਜਦੋਂ ਟੈਨਸ਼ਨ ਅਸੀਂ ਲੈਂਦੇ ਆ, ਇਹਦੇ ਨਾਲ ਵੀ ਸਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ ਤੇ ਇਹ ਵਾਲ ਝੜਨ ਦਾ ਬਹੁਤ ਵੱਡਾ ਕਾਰਨ ਵੀ ਆ। ਸੋ ਦੋਸਤੋ, ਟੈਨਸ਼ਨ ਦਾ ਹੱਲ ਕਰਨ ਦਾ ਇਹੀ ਤਰੀਕਾ ਕਿ ਰੈਗੂਲਰ ਐਕਸਰਸਾਈਜ਼ ਕਰੋ ਤੇ ਮੈਡੀਟੇਸ਼ਨ ਜ਼ਰੂਰ ਕਰੋ, ਕਿਉਂਕਿ ਮੈਡੀਟੇਸ਼ਨ ਸਾਡੀ ਟੈਨਸ਼ਨ ਨੂੰ ਦੂਰ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਆ। ਸੋ ਹਮੇਸ਼ਾ ਕੋਸ਼ਿਸ਼ ਕਰੋ ਕਿ ਮੈਡੀਟੇਸ਼ਨ ਕੁਝ ਨਾ ਕੁਝ ਟਾਈਮ ਡੇਲੀ ਰੋਜ਼ ਕਰਿਆ ਕਰੋ। ਇਸ ਨਾਲ ਤੁਹਾਡੀ ਜਿਹੜੀ ਟੈਨਸ਼ਨ ਦੀ ਪ੍ਰੋਬਲਮ ਆ ਉਹ ਸੋਲਵ ਹੋਊਗੀ ਤੇ ਨਾਲ ਦੀ ਨਾਲ ਤੁਹਾਡੇ ਵਾਲ ਝੜਨੇ ਵੀ ਰੁਕ ਜਾਣਗੇ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਵਾਲ ਝੜਨ ਦੇ ਕਾਰਨ ਨੰਬਰ ਪੰਜ ਦੀ। ਤਾਂ ਦੋਸਤੋ, ਵਾਲ ਝੜਨ ਦਾ ਕਾਰਨ ਨੰਬਰ ਪੰਜ ਹੈ ਕਿ ਰੈਗੂਲਰ ਨਾ ਨਹਾਉਣਾ, ਕਿਉਂਕਿ ਬਹੁਤ ਸਾਰੇ ਲੇਡੀਜ਼ ਉਹਨਾਂ ਨੂੰ ਇਹ ਆਦਤ ਹੁੰਦੀ ਆ ਕਿ ਉਹ ਵੈਸੇ ਤਾਂ ਰੈਗੂਲਰ ਨਹਾਉਂਦੀਆਂ, ਪਰ ਉਹ ਜਿਹੜੇ ਆਪਣਾ ਕੇਸੀ ਇਸ਼ਨਾਨ ਆ ਉਹ ਘੱਟੋ ਘੱਟ ਅੱਠ ਜਾਂ ਦਸ ਦਿਨ ਬਾਅਦ ਕਰਦੇ ਆ। ਤਾਂ ਇਸ ਨਾਲ ਕੀ ਹੁੰਦਾ ਕਿ ਸਾਡੇ ਵਾਲਾਂ ਦੇ ਵਿੱਚ ਜਿਹੜੇ ਡੈੱਡ ਸੈੱਲ ਹੁੰਦੇ ਆ ਉਹ ਵਾਲਾਂ ਦੀਆਂ ਜੜ੍ਹਾਂ ਵਿੱਚ ਜੰਮ ਜਾਂਦੇ। ਇਸ ਨਾਲ ਜੋ ਸਾਡੇ ਵਾਲ ਝੜਦੇ ਰਹਿੰਦੇ ਆ, ਉਹਨਾਂ ਦੀ ਜਗ੍ਹਾ ਤੇ ਨਵੇਂ ਵਾਲ ਨਹੀਂ ਆਉਂਦੇ। ਸੋ ਲੇਡੀਜ਼ ਨੂੰ ਇਹ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ ਕਿ ਉਹ ਹਫ਼ਤੇ ਵਿੱਚ ਘੱਟੋ ਘੱਟ ਦੋ ਵਾਰ ਕੇਸੀ ਇਸ਼ਨਾਨ ਜ਼ਰੂਰ ਕਰਨ ਤੇ ਨਾਲ ਨਾਲ ਜੋ ਬੁਆਏਜ਼ ਆ ਉਹਨਾਂ ਨੂੰ ਰੈਗੂਲਰ ਆਪਣੇ ਵਾਲ ਧੋਣੇ ਚਾਹੀਦੇ ਆ। ਇਸ ਨਾਲ ਵੀ ਉਹਨਾਂ ਦੇ ਜਿਹੜੇ ਵਾਲ ਝੜਨ ਦੀ ਪ੍ਰੋਬਲਮ ਜਿਹੜੀ ਆ ਹੱਲ ਹੋ ਸਕਦੀ ਆ। ਸੋ ਦੋਸਤੋ, ਇਹ ਸੀ ਉਹ ਪੰਜ ਕਾਰਨ ਜਿਨ੍ਹਾਂ ਕਰਕੇ ਅਕਸਰ ਹੀ ਸਾਡੇ ਵਾਲ ਝੜਦੇ ਆ। ਸੋ ਤੁਸੀਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਤਾਂ ਜੋ ਤੁਹਾਡੇ ਵਾਲ ਝੜਨ ਦੀ ਜਿਹੜੀ ਪ੍ਰੋਬਲਮ ਆ ਉਹ ਸੋਲਵ ਹੋ ਸਕੇ। ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਜਾਣ ਸਕਣ ਕਿ ਸਾਡੇ ਵਾਲ ਕਿਸ ਕਾਰਨ ਕਰਕੇ ਝੜਦੇ ਆ। ਤੇ ਨਾਲ ਦੀ ਨਾਲ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਮੈਨੂੰ ਹੋਰ ਵੀ ਵਧੀਆ ਵਧੀਆ ਵੀਡੀਓ ਬਣਾਉਣ ਦਾ ਬਹੁਤ ਜ਼ਿਆਦਾ ਹੌਸਲਾ ਮਿਲਦਾ। ਤੇ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਤੁਹਾਨੂੰ ਵਾਲ ਝੜਨ ਦੀ ਪ੍ਰੋਬਲਮ ਕਿੰਨੇ ਸਮੇਂ ਤੋਂ ਆ। ਤੇ ਅੰਤ ਵਿੱਚ ਦੋਸਤੋ, ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।